ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਜੋਬਨ ਰੰਧਾਵਾ ਨੂੰ ਪਾਰਟੀ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦੀ ਮੌਜੂਦਗੀ ਦੇ ਵਿੱਚ ਚੇਅਰਮੈਨ ਜ਼ਿਲ੍ਹਾ ਪਲਾਨਿੰਗ ਕਮੇਟੀ ਗੁਰਦਾਸਪੁਰ ਦਾ ਅਹੁਦਾ ਸੰਭਾਲਿਆ ਗਿਆ। ਇਸ ਮੌਕੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਬਟਾਲਾ ਸ਼ੈਰੀ ਕਲਸੀ, ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਵਿਧਾਇਕ ਅਮਰਪਾਲ ਸਿੰਘ, ਹਲਕਾ ਇੰਚਾਰਜ ਰਮਨ ਬਹਿਲ, ਬਲਬੀਰ ਸਿੰਘ ਪੰਨੂ, ਜਗਰੂਪ ਸਿੰਘ ਸੇਖਵਾਂ, ਸ਼ਮਸ਼ੇਰ ਸਿੰਘ ਅਤੇ ਸਮੁੱਚੀ ਲੀਡਰਸ਼ਿਪ ਦੇ ਨਵਨਿਯੁਕਤ ਚੇਅਰਮੈਨ ਜੋਬਨ ਰੰਧਾਵਾ ਨੂੰ ਮੁਬਾਰਕਬਾਦ ਦੇਣ ਦੇ ਲਈ ਹੋਰ ਵੀ ਵਰਕਰ ਤੇ ਆਗੂ ਸਹਿਬਾਨ ਪਹੁੰਚੇ ਨੇ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਰੰਧਾਵਾ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਤੇ ਇਸ ਦੇ ਨਾਲ ਅਮਨ ਅਰੋੜਾ ਦੇ ਨਾਲ-ਨਾਲ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਨੇ ਇਸ ਨਿਮਾਣੇ ਵਲੰਟੀਅਰ ਨੂੰ ਜਿੱਥੇ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਆਪ ਪਾਰਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ, ਜਿਸ ਤੋਂ ਬਾਅਦ ਜ਼ਿਲ੍ਹਾ ਪਲਾਨਿੰਗ ਕਮੇਟੀ ਗੁਰਦਾਸਪੁਰ ਦੀ ਵੱਡੀ ਜ਼ਿੰਮੇਵਾਰੀ ਦੇ ਨਾਲ ਨਵਾਜ਼ਿਆ ਤੇ ਉਹਨਾਂ ਪਾਰਟੀ ਨੂੰ ਭਰੋਸਾ ਵੀ ਦਿੱਤਾ ਹੈ ਕਿ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਨਗੇ। ਤੇ ਨਵਨਿਯੁਕਤ ਚੇਅਰਮੈਨ ਜੋਬਨ ਰੰਧਾਵਾ ਨੇ ਅੱਗੇ ਕਿਹਾ ਕਿ ਉਹ ਜ਼ਿਲ੍ਹੇ ਅੰਦਰ ਜ਼ਿਲ੍ਹਾ ਪਲਾਨਿੰਗ ਕਮੇਟੀ ਦੇ ਰਾਹੀਂ ਵੱਡੇ ਪ੍ਰੋਜੈਕਟ ਲਿਆ ਕੇ ਜ਼ਿਲ੍ਹੇ ਦੇ ਵਿਕਾਸ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਗੇ। ਇਸ ਮੌਕੇ ਕਾਰਜਕਾਰੀ ਪ੍ਰਧਾਨ ਤੇ ਹਲਕਾ ਵਿਧਾਇਕ ਬਟਾਲਾ ਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਨਵਨਿਯੁਕਤ ਚੇਅਰਮੈਨ ਨੂੰ ਮੁਬਾਰਕਬਾਦ ਦਿੱਤੀ ਹੈ ਤੇ ਕਿਹਾ ਕਿ ਆਮ ਆਦਮੀ ਪਾਰਟੀ ਆਪਣੇ ਹਰ ਵਰਕਰ ਦੇ ਨਾਲ ਚੱਟਾਨ ਵਾਂਗ ਖੜ੍ਹੀ ਹੈ। ਪਾਰਟੀ ਦੇ ਵਿੱਚ ਹਰ ਵਰਕਰ ਨੂੰ ਪੂਰਾ ਮਾਣ ਸਨਮਾਨ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਆਪ ਪਾਰਟੀ ਆਮ ਲੋਕਾਂ ਦੀ ਦੁੱਖ ਤਕਲੀਫਾਂ ਤੋਂ ਭਲੀ ਭਾਂਤ ਜਾਣੂ ਹੈ ਤੇ ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਨ ਦੇ ਲਈ ਪਾਰਟੀ ਜਿਹੜੀ ਹੈ ਦ੍ਰਿੜਤਾ ਦੇ ਨਾਲ ਕੰਮ ਕਰ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇੱਕ ਆਮ ਘਰ ਦਾ ਨੌਜਵਾਨ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰਮੈਨੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ। ਆਪਣੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਸਾਡੇ ਪੰਜਾਬ ਦੇ ਅਬਜ਼ਰਵਰ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੇਰੇ ਵੱਡੇ ਭਰਾ ਸ਼ੈਰੀ ਕਲਸੀ ਜੀ, ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਮੇਰੇ ਦਫ਼ਤਰ ਦੇ ਵਿੱਚ ਮੌਜੂਦ ਸਾਡੇ ਜ਼ਿਲ੍ਹੇ ਦੇ ਐਮਐਲਏ ਸਾਹਿਬਾਨ ਗੁਰਦੀਪ ਰੰਧਾਵਾ ਜੀ, ਅਮਰਪਾਲ ਜੀ, ਨਾਲ ਸਾਡੀ ਸੀਨੀਅਰ ਲੀਡਰਸ਼ਿਪ ਰਮਨ ਬਹਿਲ ਜੀ, ਹਲਕਾ ਇੰਚਾਰਜ ਗੁਰਦਾਸਪੁਰ, ਬਲਬੀਰ ਪੰਨੂ ਜੀ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ, ਸ਼ਮਸ਼ੇਰ ਜੀ ਤੇ ਜਗਰੂਪ ਜੀ, ਮੈਂ ਇਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਆਮ ਜਿਹੇ ਵਰਕਰ ਨੂੰ ਅੱਜ ਇਹ ਜਿਹੜਾ ਦਫ਼ਤਰ 'ਚ ਬਹਿਣ ਦਾ ਇਹ ਮੌਕਾ ਦਿੱਤਾ। ਨਾਲ ਹੀ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਖੜੇ ਜਿੰਨੇ ਵੀ ਸਾਡੀ ਜ਼ਿਲ੍ਹੇ ਦੀ ਸਮੁੱਚੀ, ਮੈਂ ਸਮਝਦਾ ਸਾਡੀ ਜ਼ਿਲ੍ਹੇ ਦੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਚੇਅਰਮੈਨ ਸਾਹਿਬਾਨ, ਵਰਕਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਬਲਾਕ ਪ੍ਰਧਾਨ, ਸਾਰੀ ਸਮੁੱਚੇ ਜ਼ਿਲ੍ਹੇ ਦੀ ਲੀਡਰਸ਼ਿਪ ਆਈ ਆ ਤੇ ਮੈਂ ਇਹਨਾਂ ਦਾ ਸਾਰੀ ਉਮਰ ਇਹ ਕਰਜ਼ ਨਹੀਂ ਦੇ ਸਕਦਾ। ਮੈਂ ਇਹ ਪਲ ਮੇਰੀ ਜ਼ਿੰਦਗੀ 'ਚ ਤੁਸੀਂ ਇਹ ਯਾਦਗਾਰੀ ਪਲ ਬਣਾਇਆ, ਮੈਂ ਇਸ ਲਈ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਾਰੀ ਉਮਰ ਲਈ ਇਹ ਮੇਰੇ ਤੇ ਤੁਸੀਂ ਅਹਿਸਾਨ ਚਾੜ੍ਹਿਆ। ਅੱਜ ਮੈਂ ਬਤੌਰ ਡਿਸਟ੍ਰਿਕਟ ਪਲੈਨਿੰਗ ਕਮੇਟੀ, DPC ਦਾ ਚੇਅਰਪਰਸਨ, ਚੇਅਰਮੈਨ ਵਜੋਂ ਅੱਜ ਆਪਣਾ ਕਾਰਜਕਾਲ ਸੰਭਾਲਿਆ। ਇਹਦੇ ਵਿੱਚ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਕੱਲੇ ਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਡੀਸੀ ਦਫ਼ਤਰ 'ਚ ਤੁਹਾਡਾ ਆਪਣਾ ਦਫ਼ਤਰ 318 ਨੰਬਰ ਕਮਰਾ ਖੁੱਲ੍ਹ ਚੁੱਕਿਆ। ਤੁਸੀਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਸਾਡੀ ਪਾਰਟੀ ਦਾ ਵਰਕਰ ਕਿਸੇ ਵੀ ਗਲੀ ਦਾ, ਮੈਂ ਫੇਰ ਕਹਿੰਦਾ ਹੁੰਦਾ, ਮੈਂ ਪਾਰਟੀ ਹਾਈ ਕਮਾਂਡ ਨੂੰ ਵੀ ਵਾਅਦਾ ਕੀਤਾ ਸੀਗਾ, ਅਖੀਰਲੇ ਕਤਾਰ ਦੇ ਵਰਕਰ ਨੂੰ ਵੀ ਮਹਿਸੂਸ ਹੋਊਗਾ ਕਿ ਉਹਦੀ ਸਰਕਾਰ ਆ। ਉਹ ਡੀਸੀ ਦਫ਼ਤਰ ਆਵੇ ਤਾਂ ਪਹਿਲੋਂ 318 ਕਮਰੇ ਦੇ ਵਿੱਚ ਆਵੇ। ਉਹਨਾਂ ਕੋਈ ਵੀ ਉਹਦਾ ਇਸ ਦਫ਼ਤਰ ਦੇ ਵਿੱਚ 70 ਮਹਿਕਮੇ ਨੇ ਇਸ ਦਫ਼ਤਰ ਦੇ ਵਿੱਚ, ਤੇ ਉਹਦਾ ਕੰਮ ਇਸ ਦਫ਼ਤਰੋਂ ਬੜਾ ਬਖੂਬੀ ਕਰਾਇਆ ਜਾਊਗਾ। ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਇਹ ਦਫ਼ਤਰ, ਮੈਂ ਖੁਦ ਇੱਥੇ ਰੋਜ਼ 2 ਤੋਂ 5 ਵਜੇ ਤੱਕ ਇੱਥੇ ਬਹਿਆ ਕਰੂੰਗਾ, ਮੰਡੇ ਟੂ ਫਰਾਈਡੇ, ਤੇ ਦਫ਼ਤਰ 9 ਤੋਂ 5 ਖੁੱਲ੍ਹਿਆ ਕਰੂਗਾ। ਜਿੰਨੇ ਕੋਈ ਡੀਸੀ ਦਫ਼ਤਰ ਕੋਈ ਕਿਸੇ ਦਾ ਕੋਈ ਆਸ਼ੀਰਵਾਦ ਸਕੀਮ ਚ ਕੋਈ ਵੀ ਕਿਸੇ ਦਾ ਕੋਈ ਕੰਮ ਆ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੇ ਨਾਲ ਟੀਮ ਬਕਾਇਦਾ ਇੱਥੇ ਲਾ ਕੇ ਤੁਹਾਡੇ ਨਾਲ ਹੈਲਪ ਕਰਾਂਗੇ। ਬਤੌਰ DPC ਦਾ ਚੇਅਰਮੈਨ ਕੁਝ ਜ਼ਿੰਮੇਵਾਰੀਆਂ ਨੇ, ਇਹਦੇ 'ਚ ਕੁਝ ਫੰਡਸ ਆਉਂਦੇ ਨੇ, ਉਹ ਮੈਂ ਆਪਣੇ ਸਾਥੀਆਂ ਕੋਲੋਂ ਪ੍ਰੋਜੈਕਟ ਲੈ ਕੇ ਜੋ ਇਹਨਾਂ ਦੀ ਡਿਮਾਂਡ ਹੋਊਗੀ, ਬਹੁਤ ਸੁਚੱਜੇ ਢੰਗ ਨਾਲ ਅਸੀਂ ਉਹਨੂੰ ਇਸਤੇਮਾਲ ਕਰਾਂਗੇ। ਦੂਸਰਾ ਜਿਹੜਾ ਇਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਮੌਜੂਦਾ ਕੰਮ ਚੱਲ ਰਹੇ ਨੇ, ਉਹਦੀ ਨਿਗਰਾਨੀ ਕਰਨੀ, ਉਹਦੀ ਦੇਖ ਰੇਖ ਕਰਨੀ, ਮੈਂ ਉਹ ਵੀ ਵਾਅਦਾ ਕਰਦਾ ਕਿ ਬੜੀ ਇਮਾਨਦਾਰੀ ਨਾਲ ਕਰਾਂਗੇ। ਤੇ ਤੀਸਰਾ ਜਿਹੜਾ ਮੈਂ ਸਮਝਦਾ ਬੜਾ ਵੱਡਾ ਜਿਹੜਾ, ਜਦੋਂ ਆਪਾਂ ਇਹਦਾ ਕੋਰਮ ਬਣਾ ਕੇ, ਮੈਂ ਸਮਝਦਾ ਅਸੀਂ ਆਪਣੇ ਜ਼ਿਲ੍ਹੇ ਲਈ ਕੋਈ ਬਹੁਤ ਵੱਡੇ ਇੱਕ ਦੋ ਪ੍ਰੋਜੈਕਟ ਜ਼ਰੂਰ ਲੈ ਕੇ ਆਵਾਂਗੇ, ਜਿਹਦੇ 'ਚ ਚਾਹੇ ਕੋਈ ਮੈਡੀਕਲ ਕਾਲਜ ਜਾਂ ਕੋਈ ਹੋਰ ਕੋਈ ਵੱਡੀ ਇੰਡਸਟਰੀ। ਮੈਂ through DPC, district planning committee ਦੀ ਮੀਟਿੰਗ ਨੂੰ ਬਕਾਇਦਾ ਪੂਰੇ ਕੋਰਮ ਦੇ ਨਾਲ ਚੇਅਰ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਕੋਈ ਵੱਡਾ ਇੱਥੇ ਪ੍ਰੋਜੈਕਟ ਜਿਹੜਾ ਵਾ ਉਹ ਜ਼ਿਲ੍ਹੇ ਲਈ ਲਿਆਂਦਾ ਜਾਵੇ। ਇਸ ਤੋਂ ਬਾਅਦ ਮੈਂ ਫੇਰ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਆਮ ਘਰਾਂ ਦੇ ਨੌਜਵਾਨ ਲੱਭਦੇ ਆ, ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਇੱਕ ਆਮ ਘਰ ਦੇ ਨੌਜਵਾਨ ਨੂੰ ਆ ਮੇਰੇ ਨਾਲ ਖੜੇ ਪੰਜਾਬ ਦਾ ਪ੍ਰਧਾਨ ਬਣਾਤਾ। ਇਹ ਸਿਰਫ ਆਮ ਆਦਮੀ ਪਾਰਟੀ ਆ। ਮੇਰਾ ਕੋਈ ਪਿਛੋਕੜ ਨਹੀਂ, ਮੇਰੇ ਕੋਈ ਗ੍ਰੈਂਡਫਾਦਰ ਨਾ ਫਾਦਰ, ਕਿਸੇ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ। ਤੇ ਮੈਨੂੰ ਜ਼ਿਲ੍ਹੇ ਦੀ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਚੇਅਰਮੈਨ ਐਡਾ ਵੱਡਾ ਬਣਾਇਆ, ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਆ। ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਦੀ ਲਿਸਟ ਆਈ ਆ ਤੇ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ ਦੇਵੇ। ਠੀਕ ਹੈ ਜੀ, ਇਹ ਮੈਂ ਕਾਂਗਰਸ ਦੇ ਵਿੱਚ ਜਿਹੜੇ ਕੋਈ ਵਧੀਆ ਨੌਜਵਾਨ ਵਰਕਰ ਨੇ, ਉਹਨਾਂ ਨੂੰ ਸੁਨੇਹਾ ਲਾਉਣਾ ਚਾਹੁੰਦਾ ਵਾਂ ਕਿ ਇਹਨਾਂ ਨੂੰ ਤੁਹਾਡੀ ਪਾਰਟੀ ਤੁਹਾਡੀ ਨੂੰ ਤੁਹਾਡੇ ਤੇ ਨਜ਼ਰ ਹੀ ਨਹੀਂ ਪੈਣੀ। ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੰਦੀ ਆ। ਸੋ ਮੈਂ ਸਮਾਪਤ ਕਰਨ ਤੋਂ ਆਪਣੀ ਬਾਈਟ ਇਹ ਕਹਿਣਾ ਚਾਹੁੰਦਾ, ਕਿਉਂਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਦੇ ਵਿੱਚ ਹੜ੍ਹ ਆਏ ਸੀ, 400 ਤੋਂ ਵੱਧ ਜਿਹੜੇ ਆ ਉਹ ਪਿੰਡ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ। ਤੇ ਮੈਂ ਆਪਣਾ ਕਿਤੇ ਬੂੰਦ ਬੂੰਦ ਨਾਲ ਸਾਗਰ ਭਰਦਾ, ਤੇ ਮੈਂ ਆਪਣੀ ਛੋਟੀ ਜਿਹੀ ਬੂੰਦ ਬਤੌਰ ਚੇਅਰਮੈਨ ਆਪਣੀ ਪਹਿਲੇ ਮਹੀਨੇ ਦੀ ਸੈਲਰੀ ਇਹ ਮੈਂ ਡੋਨੇਟ ਕਰਦਾ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਰਾਹਤ ਕਾਰਜ ਲਈ ਮਿਸ਼ਨ ਚਲਾਇਆ, ਮਿਸ਼ਨ ਚੜ੍ਹਦੀ ਕਲਾ, ਉਹਦੇ 'ਚ ਮੈਂ ਆਪਣੀ ਇੱਕ ਮਹੀਨੇ ਦੀ ਸੈਲਰੀ ਅੱਜ ਇਸ ਦਿਨ 'ਚ ਮੈਂ ਡੋਨੇਟ ਕਰਨਾ ਮੈਂ ਕੀਤੀ ਆ। ਸੋ ਇੰਨਾ ਹੀ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਮੌਕਾ ਮਿਲਦਾ ਹੈ। ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ, ਜੋਬਨ ਰੰਧਾਵਾ, ਜਿਹਨੂੰ ਅੱਜ ਪਲੈਨਿੰਗ ਬੋਰਡ ਦੇ ਚੇਅਰਮੈਨ ਤੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਅੱਜ ਬਤੌਰ ਕੁਰਸੀ ਤੇ ਜ਼ਿੰਮੇਵਾਰੀ ਦੇ ਤੇ ਬਿਠਾਇਆ ਗਿਆ ਹੈ। ਔਰ ਮੈਨੂੰ ਮਾਣ ਵੀ ਹੈ, ਕਿਉਂਕਿ ਸਾਡੀ ਬੈਕਗ੍ਰਾਉਂਡ ਕੋਈ ਸਿਆਸਤ 'ਚ ਨਹੀਂ ਸੀ, ਆਮ ਘਰਾਂ 'ਚ ਉੱਠੇ ਸਾਂ, ਪਰ ਆਪਣੇ ਪੰਜਾਬ ਲਈ ਦਰਦ ਰੱਖਦੇ ਸਾਂ, ਆਪਣੇ ਹਲਕਿਆਂ ਲਈ ਦਰਦ ਰੱਖਦੇ ਸਾਂ ਵੀ ਕੁਝ ਵਧੀਆ ਕਰਕੇ ਜਾਈਏ, ਪਰ ਮੌਕਾ ਨਹੀਂ ਸੀ ਮਿਲਦਾ। ਪਰ ਇੱਕ ਗੱਲ ਮਾਣ ਨਾਲ ਕਹਿ ਸਕਦਾ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਆਮ ਘਰਾਂ ਦੇ ਜਵਾਕ ਉਹਨਾਂ ਕੁਰਸੀਆਂ ਤੇ ਅੱਜ ਭਗਵੰਤ ਮਾਨ ਜੀ ਨੇ ਬਿਠਾਤਾ, ਜਿੱਥੇ ਕਦੀ ਇਹਨਾਂ ਦਫ਼ਤਰਾਂ ਦੇ ਲਾਗੋਂ ਵੀ ਲੰਘ ਕੇ ਨਹੀਂ ਸੀ। ਸੋ ਮੈਨੂੰ ਖੁਸ਼ੀ ਹੈ। ਹੁਣ ਇਹੋ ਬੇਨਤੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਰਕਰਾਂ ਨੂੰ, ਇਹ ਦਫ਼ਤਰ ਤੁਹਾਡਾ ਆਪਣਾ ਹੈ, ਇਹ ਦਫ਼ਤਰ ਤੁਹਾਡਾ ਖੁੱਲ ਚੁੱਕਿਆ ਹੈ।
9 ਤੋਂ 5 ਇਹ ਦਫ਼ਤਰ ਖੁੱਲਾ ਰਹੂ, ਜਿਹਦੇ 'ਚ ਬਤੌਰ ਜੋਬਨ ਰੰਧਾਵਾ ਦੀ ਡਿਊਟੀ ਲਾਈ ਗਈ ਹੈ। ਕੋਈ ਵੀ ਵਰਕਰ ਆਪਣਾ, ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ, ਕਿਸੇ ਦਾ ਵੀ ਕੋਈ ਕੰਮ ਰੁਕਦਾ ਹੈ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹਦੇ ਵਾਸਤੇ ਇੱਥੋਂ ਦੇ ਦਰਵਾਜ਼ੇ ਪੂਰੇ ਖੁੱਲੇ ਨੇ। ਜਦੋਂ ਮਰਜ਼ੀ ਆਓ, ਇੱਥੇ ਆ ਕੇ ਆਪਣਾ ਕੰਮ ਜ਼ਰੂਰ ਕਰਵਾਓ। ਔਰ ਜਿੰਨੇ ਜੋਗੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ, ਅਸੀਂ ਸਾਰਾ ਪਰਿਵਾਰ ਹੈ, ਤਗੜੇ ਹੋ ਕੇ ਜਿਤਨਾ ਤਰਨਤਾਰਨ ਦੇ ਵਿੱਚ ਝੰਡਾ ਬੁਲੰਦ ਕੀਤਾ ਹੈ, ਕਹਿੰਦੇ ਸੀ ਸੈਮੀਫਾਈਨਲ ਮੈਚ ਹੈ, ਕਹਿੰਦੇ ਸੀ ਸਾਰੇ, ਨਤੀਜਾ ਮਿਲ ਗਿਆ। 27 ਦਾ ਆਗਾਜ਼ ਸ਼ੁਰੂ ਹੈ। ਅੱਜ ਫਿਰ ਡੀਸੀ ਦਫ਼ਤਰ ਗੁਰਦਾਸਪੁਰ 'ਚ ਪਹਿਲਾ ਪੈਰ ਵੀ ਰੱਖ ਦਿੱਤਾ, ਹੁਣ ਵੇਖੀ ਜਾਓ ਝਾੜੂ ਵੱਜਦਾ ਕਿੱਥੇ ਕਿੱਥੇ।